ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਤੁਸੀਂ ਜਾਣਦੇ ਹੋ ਸਰਦੀਆਂ ਦੇ ਮੁਕਾਬਲੇ ਗਰਮੀਆਂ ਵਿੱਚ Eiffel Tower ਲੰਬਾ ਹੋ ਜਾਂਦਾ ਹੈ ਤੇ ਕੀੜੀਆਂ ਕਦੇ ਵੀ ਸੌਂਦੀਆਂ ਨਹੀਂ, ਜਾਂ ਸੱਚਮੁੱਚ ਆਕਟੋਪਸ ਦੇ ਇੱਕ ਤੋਂ ਜ਼ਿਆਦਾ ਦਿਲ ਹੁੰਦੇ ਨੇ? ਆਓ ਇਹਨਾਂ ਮਜ਼ੇਦਾਰ facts ਦੇ ਬਾਰੇ ਸੁਣਦੇ ਹਾਂ ਵਾਰੀ-ਵਾਰੀ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਨੰਬਰ 10 ਤੋਂ। ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਤੁਸੀਂ ਸਭ ਤੋਂ ਪੁਰਾਣੀ ਚੀਜ਼ ਕਿਹੜੀ ਦੇਖੀ ਹੈ, ਤਾਂ ਤੁਸੀਂ ਵੱਧ ਤੋਂ ਵੱਧ ਆਪਣੇ ਦਿਮਾਗ ਦਾ ਜ਼ੋਰ ਲਾ ਕੇ 100 ਜਾਂ 200 ਸਾਲ ਕੋਈ ਪੁਰਾਣੀ ਚੀਜ਼ ਦੇਖੋਗੇ ਜੋ ਕਿ ਤੁਸੀਂ ਅਸਲੀ 'ਚ ਦੇਖੀ ਹੈ, ਜਾਂ ਫਿਰ ਤੁਸੀਂ ਇੰਟਰਨੈਟ ਉੱਤੇ ਉਸ ਦੀ ਤਸਵੀਰ ਜਾਂ ਵੀਡੀਓ ਦੇਖੀ ਹੋਵੇਗੀ। ਇੱਕ ਚੀਜ਼ ਹੈ ਜੋ ਮਿਲੀਅਨ ਸਾਲ ਪੁਰਾਣੀ ਹੈ ਤੇ ਤੁਸੀਂ ਦੇਖੀ ਵੀ ਹੋਵੇਗੀ, ਪਰ ਤੁਹਾਨੂੰ ਪਤਾ ਨਹੀਂ ਹੈ ਕਿ ਉਹ ਇੰਨੇ ਸਾਲ ਪੁਰਾਣੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸ਼ਾਰਕ ਮੱਛੀ ਦੀ। ਸ਼ਾਰਕ ਮੱਛੀ 400 ਮਿਲੀਅਨ ਸਾਲ ਪੁਰਾਣੀ ਹੈ। ਉਦੋਂ ਤਾਂ ਧਰਤੀ ਉੱਤੇ ਦਰਖਤ ਵੀ ਨਹੀਂ ਸਨ। ਨੰਬਰ 9, ਸ਼ਹਿਦ ਕਦੇ ਵੀ ਖਰਾਬ ਨਹੀਂ ਹੁੰਦਾ। ਮਿਸਰ ਦੀਆਂ ਪੁਰਾਣੀਆਂ ਕਬਰਾਂ ਵਿੱਚੋਂ ਮਿਲਿਆ ਹੋਇਆ ਸ਼ਹਿਦ ਅੱਜ ਵੀ ਖਾਧਾ ਜਾ ਸਕਦਾ ਹੈ, ਖਾਣ ਦੇ ਯੋਗ ਹੈ। ਹੁਣ ਤੁਸੀਂ ਸੋਚੋਗੇ ਕਿ ਕਬਰਾਂ ਵਿੱਚ ਸ਼ਹਿਦ ਕਿਉਂ ਰੱਖਿਆ ਜਾਂਦਾ ਸੀ? ਉੱਥੋਂ ਦੀ ਮਾਨਤਾ ਹੈ ਕਿ ਕਬਰ ਦੇ ਨਾਲ ਰੱਖੀਆਂ ਹੋਈਆਂ ਚੀਜ਼ਾਂ ਮਰਨ ਤੋਂ ਬਾਅਦ ਬੰਦੇ ਦੀ ਅਗਲੀ ਯਾਤਰਾ ਵਿੱਚ ਉਸਦੇ ਕੰਮ ਆਉਂਦੀਆਂ ਹਨ। ਨੰਬਰ 8, ਬੰਦੇ ਦੇ ਕੋਲ ਇੱਕ ਹੀ ਦਿਲ ਹੁੰਦਾ ਹੈ ਤੇ ਉਹ ਵੀ ਸਾਰੀ ਜ਼ਿੰਦਗੀ ਵਾਰੀ-ਵਾਰੀ ਟੁੱਟਦਾ ਰਹਿੰਦਾ ਹੈ। ਬੰਦਾ ਇਸੇ ਗੱਲ ਤੋਂ ਹੀ ਦੁਖੀ ਰਹਿੰਦਾ ਹੈ। ਅੱਜ ਗੱਲ ਕਰਦੇ ਹਾਂ ਸਮੁੰਦਰ ਵਿੱਚ ਰਹਿੰਦੇ ਹੋਏ ਇੱਕ ਜੀਵ ਦੀ, ਜਿਸ ਦਾ ਨਾਮ ਹੈ ਆਕਟੋਪਸ। ਆਕਟੋਪਸ ਦੇ ਕੋਲ 3 ਦਿਲ ਹੁੰਦੇ ਹਨ ਅਤੇ ਉਸ ਦਾ ਖੂਨ ਵੀ ਨੀਲੇ ਰੰਗ ਦਾ ਹੁੰਦਾ ਹੈ। ਨੰਬਰ 7, ਜੇਕਰ ਤੁਹਾਨੂੰ ਵੀਨਸ ਪਲੈਨਟ ਦੇ ਉੱਤੇ ਇੱਕ ਦਿਨ ਰਹਿਣ ਲਈ ਭੇਜ ਦਿੱਤਾ ਜਾਵੇ ਤਾਂ ਤੁਸੀਂ ਇੱਕ ਦਿਨ ਰਹਿ ਕੇ ਜਦੋਂ ਧਰਤੀ ਉੱਤੇ ਆਵੋਗੇ ਤਾਂ ਧਰਤੀ ਦਾ ਇੱਕ ਸਾਲ ਗੁਜ਼ਰ ਗਿਆ ਹੋਵੇਗਾ। ਹੁਣ ਜੇਕਰ ਕਦੀ ਤੁਸੀਂ ਆਪਣਾ ਇੱਕ ਸਾਲ ਮਿਸ ਕਰਨਾ ਚਾਹੁੰਦੇ ਹੋਵੋ ਤਾਂ ਵੀਨਸ ਗ੍ਰਹਿ ਉੱਤੇ ਜਾ ਸਕਦੇ ਹੋ। ਨੰਬਰ 6, ਜੇਕਰ ਤੁਹਾਨੂੰ ਕਹਿ ਦਿੱਤਾ ਜਾਵੇ ਕਿ ਤੁਸੀਂ 5 ਮਿੰਟ ਆਪਣਾ ਸਾਹ ਰੋਕ ਕੇ ਰੱਖਣਾ ਹੈ ਤਾਂ ਇਹ ਸੁਣ ਕੇ ਹੀ ਤੁਹਾਡੀ ਆਤਮਾ ਸਰੀਰ ਚੋਂ ਨਿਕਲ ਜਾਵੇਗੀ। ਪਰ ਡੋਲਫਿਨ 10 ਮਿੰਟ ਤੱਕ ਆਪਣਾ ਸਾਹ ਬੰਦ ਕਰਕੇ ਰੱਖ ਸਕਦੀ ਹੈ, ਹੋਲਡ ਕਰਕੇ ਰੱਖ ਸਕਦੀ ਹੈ। ਤੇ ਡੋਲਫਿਨ ਤੋਂ ਵੀ ਉੱਪਰ ਇੱਕ ਜੀਵ ਹੈ ਜਿਸ ਦਾ ਨਾਮ ਹੈ ਸਲੋਥ। ਇਹ ਜਾਨਵਰ ਪਾਣੀ ਦੇ ਵਿੱਚ 40 ਮਿੰਟ ਤੱਕ ਆਪਣਾ ਸਾਹ ਰੋਕ ਕੇ ਰੱਖ ਸਕਦਾ ਹੈ। ਕਮੈਂਟ ਕਰਿਓ ਕਿ ਕਿਹੜਾ ਜਾਨਵਰ ਤੁਹਾਡਾ ਫੇਵਰਟ ਹੈ, ਡੋਲਫਿਨ ਜਾਂ ਫਿਰ ਸਲੋਥ। ਨੰਬਰ 5, ਅਮਰੀਕਾ ਦੀ ਸੁਪਰੀਮ ਕੋਰਟ ਦੇ ਵਿੱਚ ਇੱਕ ਬਾਸਕਟਬਾਲ ਕੋਰਟ ਵੀ ਹੈ ਜਿਸ ਦਾ ਨਾਮ ਰੱਖਿਆ ਗਿਆ ਹੈ the highest court in the land. ਹੁਣ ਇਹ ਤਾਂ ਨਹੀਂ ਪਤਾ ਕਿ ਉੱਥੇ ਬਾਸਕਟਬਾਲ ਖੇਡਿਆ ਜਾਂਦਾ ਹੈ ਜਾਂ ਫਿਰ ਵੈਸੇ ਹੀ ਬਣਾਇਆ ਗਿਆ ਹੈ। ਨੰਬਰ 4, ਅਸੀਂ ਦੇਖਿਆ ਹੈ ਕਿ ਕੀੜੀਆਂ ਦਿਨ ਤੇ ਰਾਤ ਤੁਰੀਆਂ ਹੀ ਫਿਰਦੀਆਂ ਨੇ, ਕੁਝ ਨਾ ਕੁਝ ਸਮਾਨ ਚੁੱਕੀ ਹੀ ਫਿਰਦੀਆਂ ਨੇ। ਤਾਂ ਮਨ 'ਚ ਆਉਂਦਾ ਹੈ ਕਿ ਕੀੜੀਆਂ ਸੌਂਦੀਆਂ ਵੀ ਹਨ ਜਾਂ ਨਹੀਂ। ਇਸ ਦਾ ਜਵਾਬ ਹੈ ਕੀੜੀਆਂ ਛੋਟੇ-ਛੋਟੇ ਪਾਵਰ ਨੈਪ ਲੈਂਦੀਆਂ ਨੇ, ਮਤਲਬ ਕਿ ਉਹ ਪੂਰੀ ਤਰ੍ਹਾਂ ਸੌਂਦੀਆਂ ਨਹੀਂ ਤੇ ਦਿਨ ਰਾਤ ਇਸੇ ਹੀ ਤਰ੍ਹਾਂ ਮਿਹਨਤ ਕਰਦੀਆਂ ਰਹਿੰਦੀਆਂ ਨੇ। ਨੰਬਰ 4, Eiffel Tower ਗਰਮੀ ਦੇ ਵਿੱਚ 6 ਇੰਚ ਤੱਕ ਲੰਬਾ ਹੋ ਜਾਂਦਾ ਹੈ। ਇਹ ਕਿਉਂ ਹੁੰਦਾ ਹੈ? ਕਿਉਂਕਿ ਮੈਟਲ ਗਰਮੀ ਦੇ ਵਿੱਚ ਫੁੱਲ ਜਾਂਦਾ ਹੈ। ਇਸੇ ਕਰਕੇ ਮੈਟਲ ਦੇ ਫੁੱਲਣ ਦੇ ਕਰਕੇ ਇਸ ਦੀ ਲੰਬਾਈ ਗਰਮੀ ਵਿੱਚ 6 ਇੰਚ ਥੋੜ੍ਹੀ ਲੰਬੀ ਹੋ ਜਾਂਦੀ ਹੈ। ਨੰਬਰ 3, ਜੇਕਰ ਤੁਹਾਨੂੰ ਕੋਈ ਅਨਾਨਾਸ ਮਤਲਬ ਕਿ ਪਾਈਨਐਪਲ ਦਾ ਭਾਅ ਦੱਸੇ ਤਾਂ ਤੁਸੀਂ ਉਸ ਨਾਲ ਨਾਰਾਜ਼ ਨਾ ਹੋਇਓ, ਗੁੱਸੇ ਨਾ ਹੋਇਓ ਕਿ ਇਹ ਰੇਟ ਇੰਨਾ ਮਹਿੰਗਾ ਕਿਉਂ ਹੈ, ਕਿਉਂਕਿ ਅੱਜ ਤੁਹਾਨੂੰ ਦੱਸਾਂਗੇ ਕਿ ਅਨਾਨਾਸ ਨੂੰ, ਪਾਈਨਐਪਲ ਨੂੰ ਪੱਕਣ ਵਿੱਚ ਕੋਈ 6-7 ਮਹੀਨੇ ਨਹੀਂ, ਪੂਰੇ 2 ਸਾਲ ਲੱਗਦੇ ਨੇ। 2 ਸਾਲ ਬਾਅਦ ਇੱਕ ਅਨਾਨਾਸ ਤਿਆਰ ਹੁੰਦਾ ਹੈ।
ਨੰਬਰ 2, ਅਸੀਂ ਦੇਖਿਆ ਹੈ ਕਿ ਜ਼ਿਆਦਾ ਡਾਈਪਰ ਬੱਚਿਆਂ ਦੇ ਲਈ ਵਰਤਿਆ ਜਾਂਦਾ ਹੈ, ਪਰ ਇੱਕ ਐਸਾ ਦੇਸ਼ ਹੈ ਜਿੱਥੇ ਬੱਚਿਆਂ ਦੇ ਨਾਲੋਂ ਜ਼ਿਆਦਾ ਡਾਈਪਰ ਬਜ਼ੁਰਗ ਵਰਤਦੇ ਹਨ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਜਾਪਾਨ ਦੇਸ਼ ਦੀ, ਜਿੱਥੇ ਬਜ਼ੁਰਗਾਂ ਦੀ ਆਬਾਦੀ ਜ਼ਿਆਦਾ ਹੈ, ਇਸੇ ਕਰਕੇ ਜ਼ਿਆਦਾ ਡਾਈਪਰ ਬਜ਼ੁਰਗਾਂ ਦੁਆਰਾ ਵਰਤੇ ਜਾਂਦੇ ਹਨ। ਨੰਬਰ 1, ਕੀ ਹੋਵੇਗਾ ਜੇਕਰ ਤੁਸੀਂ ਜਹਾਜ਼ ਵਿੱਚ ਬੈਠੋ, ਅਜੇ ਤੁਸੀਂ ਸਹੀ ਤਰ੍ਹਾਂ ਬੈਠੇ ਵੀ ਨਹੀਂ, ਸੀਟ ਬੈਲਟ ਵੀ ਨਹੀਂ ਲਾਈ ਤੇ ਤੁਹਾਡੀ ਮੰਜ਼ਿਲ ਆ ਜਾਵੇਗੀ? ਅੱਜ ਗੱਲ ਕਰਦੇ ਹਾਂ ਦੁਨੀਆ ਦੀ ਸਭ ਤੋਂ ਛੋਟੀ ਫਲਾਈਟ ਦੀ, ਜੋ ਕਿ ਹੈ ਸਿਰਫ 90 ਸੈਕਿੰਡ ਦੀ। ਇਹ ਫਲਾਈਟ ਸਕਾਟਲੈਂਡ ਵਿੱਚ ਆਈਲੈਂਡ ਤੋਂ ਪਾਪਾ ਵੈਸਟ ਤੱਕ ਹੁੰਦੀ ਹੈ। ਇਹ ਸਿਰਫ ਆਈਲੈਂਡ ਹੀ ਪਾਰ ਕਰਾਉਂਦੀ ਹੈ। ਜੇਕਰ ਤੁਹਾਨੂੰ ਇਹ facts ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਕਿ ਤੁਹਾਡਾ ਫੇਵਰਟ ਕਿਹੜਾ ਫੈਕਟ ਸੀ। ਅਜਿਹੀਆਂ ਹੋਰ ਦਿਲਚਸਪ ਗੱਲਾਂ ਸੁਣਨ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।